ਗੁੱਡ ਮਾਰਨਿੰਗ ਜੀ। ਅੱਜ ਸਵੇਰ ਸਵੇਰ ਬਣ ਰਿਹਾ ਹੈਗਾ ਘਿਓ। ਮਲਾਈ ਇਕੱਠੀ ਕਰੀ ਸੀ 2-3 ਦਿਨਾਂ ਦੀ, ਇਹ ਫਰੈਸ਼ ਮਲਾਈ ਸੀਗੀ, ਇਸ ਕਰਕੇ ਵਧੀਆ ਐਨ ਪਨੀਰ ਜਿਹੇ ਵਰਗੀ ਬਣੀ ਆ। ਦੇਖੋ ਸਾਫ਼ ਸਾਫ਼ ਹੈਗੀ। ਅਤੇ ਮੈਂ ਚੁੱਲ੍ਹੇ 'ਤੇ ਸੁਬਾਹ ਹੀ ਜਦੋਂ ਬੱਚੇ ਤੋਰਤੇ ਸਕੂਲ 'ਤੇ ਬਾਅਦ 'ਚ ਚੁੱਲ੍ਹੇ 'ਚ ਅੱਗ ਮੱਚ ਰਹੀ ਸੀਗੀ, ਸੁਬਾਹ ਹੀ ਧਰਤੀ ਮੈਨੇ। ਇਹਦੇ ਵਿੱਚ ਨਿਕਲਿਆ ਘਿਓ, ਘਿਓ ਕੱਢ ਰਹੇ ਹਾਂ। ਇਸ ਤੋਂ ਬਾਅਦ 'ਚ ਘਿਓ ਕੱਢ ਕੇ ਇੱਕ ਰੈਸਪੀ ਬਣਾਉਂਗੀ, ਉਸ ਨੂੰ ਮੈਂ ਦਿਖਾਉਂਗੀ ਇਸ ਵੀਡੀਓ ਵਿੱਚ ਹੀ। ਅਤੇ ਅੱਗ ਮੱਚ ਰਹੀ ਹੈ ਸੁਬਾਹ ਸੁਬਾਹ, ਬਹੁਤ ਜ਼ਿਆਦਾ ਵਧੀਆ ਲੱਗਦਾ ਹੁੰਦਾ ਸੇਕਣਾ। ਅਤੇ ਮੇਰਾ ਹੇਅਰ ਸਟਾਈਲ ਆ ਨਾ ਜਿਹੜਾ, ਪਤਾ ਨਹੀਂ ਕਿਵੇਂ ਦਾ ਸਿੰਮੂ ਨੇ ਕਰਤਾ ਸੀ, ਪੂਰੇ ਮੂਹਰੇ ਤੋਂ ਅੱਗੇ ਤੋਂ ਮੱਥੇ ਤੋਂ ਲੈ ਕੇ ਨਾ ਗੁੱਤ ਨੀਚੇ ਜਮਾਂ ਐਨ ਐਂਡ ਤੱਕ, ਵਾਲ ਜਿੱਥੇ ਖਤਮ ਹੁੰਦੇ ਉੱਥੇ ਤੱਕ ਗੁੱਤ ਕਰੀ ਹੋਈ ਸੀ ਪੂਰੀ। ਆ ਦੇਖੋ ਦਿਸ ਰਹੀ ਹੋਣੀ ਵੀਡੀਓ 'ਚ ਪੂਰੀ, ਪਤਾ ਨਹੀਂ ਚਾਈਨਾ ਵਾਲਿਆਂ ਵਾਂਗੂ ਪਤਾ ਨਹੀਂ ਕਿੱਦਾਂ ਦਾ ਹੇਅਰ ਸਟਾਈਲ ਮੇਰਾ ਕਰਤਾ ਸੀਗਾ। ਅਤੇ ਨਾਲ ਹੀ ਮੈਨੇ ਬਣਾਉਣੀ ਸੀਗੀ ਬਰਫੀ ਇਹਦੀ, ਜਿਹੜਾ ਇਹਦੇ ਵਿੱਚੋਂ ਘਿਓ ਮੈਨੇ ਅੱਡ ਕੱਢ ਲਿਆ ਸੀ ਅਤੇ ਜਿਹੜਾ ਉਹਦਾ ਮਟੀਰੀਅਲ ਜਿਹਾ ਉਹ ਰਹਿ ਗਿਆ ਸੀ। ਉਸ ਤੋਂ ਬਾਅਦ ਮੈਨੇ ਕਾਲੇ ਛੋਲੇ ਪਾ ਲਏ ਅਤੇ ਬਦਾਮ ਇੱਕ ਮੁੱਠੀ ਭਰ ਕੇ ਫੁੱਲ ਬਦਾਮ, ਮਗਜ਼ ਅਤੇ ਪੋਪੀ ਸੀਡਸ ਸਾਰਾ ਕੁਛ ਮਿਕਸ ਕਰ ਲਿਆ ਸੀਗਾ। ਇਸ ਤੋਂ ਬਾਅਦ 'ਚ ਜਿਹੜਾ ਉਹਦਾ ਮਟੀਰੀਅਲ ਬਚਿਆ ਸੀਗਾ ਪੁਣ ਕੇ, ਉਹਦੇ ਵਿੱਚ ਮੈਨੇ ਪਾ ਤਾ ਇਹ ਜਿਹੜਾ ਮਿਕਸੀ ਦੇ ਵਿੱਚ ਕੱਢਿਆ ਸੀਗਾ ਉਹ ਪਾ ਤਾ ਸਾਰਾ ਇਹਦੇ ਵਿੱਚ। ਇਸ ਤਰ੍ਹਾਂ ਮਿਕਸ ਕਰ ਰਹੀ ਹਾਂ ਮੈਂ। ਇਹਦੇ ਵਿੱਚ ਕੋਈ ਵੀ ਵੈਸੇ ਰੋਸਟ ਕਰਕੇ ਧਰੇ ਹੋਏ ਸੀ ਸਾਰੇ, ਜਿਹੜੇ ਮਗਜ਼ ਵਗੈਰਾ ਸੀਗੇ, ਛੋਲੇ ਤਾਂ ਪਤਾ ਹੀ ਆ ਵੀ ਹੈ ਨਾ ਹੁੰਦੇ ਨੇ ਰੋਸਟਡ, ਅਤੇ ਸਾਰੀਆਂ ਚੀਜ਼ਾਂ ਮੈਨੇ ਰੋਸਟ ਕਰਕੇ ਰੱਖ ਦਿੰਦੀ ਕਿਉਂਕਿ ਉਹਦੇ ਵਿੱਚ ਕੀੜਾ ਨਹੀਂ ਲੱਗਦਾ ਹੈਗਾ। ਅਤੇ ਜਾਂ ਤਾਂ ਫਿਰ ਫਰਿੱਜ 'ਚ ਰੱਖੇ ਜਾਂ ਫਿਰ ਉਹਨੂੰ ਥੋੜ੍ਹਾ ਰੋਸਟ ਕਰਦੇ, ਫਿਰ ਉਹਦੇ 'ਚ ਕੀੜਾ ਗਾ ਜਿਹੜਾ ਜਾਂ ਜਾਲਾ ਜਿਹਾ ਪੈਂਦਾ ਉਹ ਨਹੀਂ ਪੈਂਦਾ ਹੈਗਾ। ਅਤੇ ਜ਼ਿਆਦਾ ਡਰਾਈ ਹੋ ਗਿਆ ਸੀ ਘਿਓ ਵੀ, ਜ਼ਿਆਦਾ ਨਹੀਂ ਖਾਂਦੇ ਬੱਚੇ, ਮੈਂ ਵੀ ਨਹੀਂ ਖਾਂਦੀ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਦੁੱਧ ਪਾ ਤਾ ਅਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਵਧੀਆ ਹੋ ਗਿਆ ਸੀਗਾ। ਦੇਖੋ ਡਰਾਈ ਫਰੂਟ ਸੀਗਾ ਜਿਹੜਾ, ਸਾਰਾ ਡਰਾਈ ਫਰੂਟ ਦਾ ਹੀ ਟੇਸਟ ਆ ਰਿਹਾ ਸੀਗਾ ਉਹਦੇ ਵਿੱਚ, ਖੋਏ ਦਾ ਤਾਂ ਘੱਟ ਆ ਰਿਹਾ ਸੀ, ਡਰਾਈ ਫਰੂਟ ਜ਼ਿਆਦਾ ਪਾਏ ਸੀਗੇ। ਚਿਪਕਦਾ ਸੀਗਾ, ਮੈਂ ਕਿਹਾ ਚੰਗੀ ਤਰ੍ਹਾਂ ਜਿਹੜਾ ਦੁੱਧ ਸੀ ਉਹ ਕੱਢ ਜੂਗਾ, ਇਸ ਕਰਕੇ ਇਹਨੂੰ ਨਾਲ ਚਿਪਕ ਵੀ ਰਿਹਾ ਸੀ, ਕੰਟੀਨਿਊ ਮੈਂ ਹਿਲਾ ਰਹੀ ਸੀਗੀ। ਚੁੱਲ੍ਹੇ ਦਾ ਸੇਕ ਵੀ ਜ਼ਿਆਦਾ ਸੀਗਾ।
ਬਸ ਖੋਆ ਬਣ ਗਿਆ। ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਖੋਆ, Panjiri ਇਸ ਤਰ੍ਹਾਂ ਦੀਆਂ ਰੈਸਪੀਜ਼ ਸਰਦੀਆਂ ਦੇ ਵਿੱਚ ਜ਼ਿਆਦਾ ਖਾਂਦੇ ਨੇਗੇ। ਮੈਨੇ ਅਲੱਗ ਕਰ ਲਿਆ ਸੀ ਉਹਨੂੰ ਚੁੱਲ੍ਹੇ ਤੋਂ ਉਤਾਰ ਕੇ ਥਾਲੀ ਦੇ ਵਿੱਚ। ਥੋੜ੍ਹਾ ਜਿਹਾ ਸੀ ਹੈਗਾ ਸੀ, ਮਤਲਬ ਕਿ ਹਾਫ kg ਦੇ ਬਰਾਬਰ ਸੀਗਾ, ਇਸ ਤੋਂ ਜ਼ਿਆਦਾ ਹੋਣਾ ਬਸ। ਅਤੇ ਇੱਥੇ ਮੈਂ ਬਣਾਉਣੀ ਸੀਗੀ ਬਰਫੀਆਂ, ਇਸ ਕਰਕੇ ਮੈਂਨੇ ਇਹਨੂੰ ਥਾਲ ਦੇ ਵਿੱਚ ਸੈੱਟ ਕਰਤਾ। ਅਤੇ ਜਦੋਂ ਇਹ ਵਧੀਆ ਦੀ ਠੰਡਾ ਹੋ ਗਿਆ, ਕੰਸਿਸਟੈਂਸੀ ਵਧੀਆ ਹੋ ਗਈ, ਅਤੇ ਇਸ ਕਰਕੇ ਇਸ ਤੋਂ ਬਾਅਦ 'ਚ ਮੈਂ ਇਹਨੂੰ ਕੱਟ ਲੂੰਗੀ ਬਰਫੀਆਂ ਨੂੰ। ਦੇਖੋ ਹੁਣ ਮੈਂ ਕੱਟ ਰਹੀ ਸੀਗੀ ਇਹਨੂੰ, ਠੰਡਾ ਹੋ ਗਿਆ ਸੀ ਬਿਲਕੁਲ, ਇਹ ਜੰਮ ਗਿਆ ਸੀ ਕਿਉਂਕਿ ਘਿਓ ਸੀ ਇਹਦੇ 'ਚ ਜ਼ਿਆਦਾ, ਇਸ ਕਰਕੇ। ਸੱਚੀ ਇਹਦਾ ਜਿਹੜਾ ਟੇਸਟ ਸੀਗਾ ਬਹੁਤ ਜ਼ਿਆਦਾ ਜ਼ਾਇਕੇ ਵਾਲਾ ਸੀਗਾ। ਜਿਹੜਾ ਵੀ ਕੋਈ ਖਾਂਦਾ ਸੀ ਮਨ ਵੀ ਯਕੀਨ ਨਹੀਂ ਮੰਨਦਾ ਸੀ ਵੀ ਇੰਨਾ ਜ਼ਿਆਦਾ ਟੇਸਟ, ਕਿਉਂਕਿ ਡਰਾਈ ਫਰੂਟ ਸੀਗਾ, ਡਰਾਈ ਫਰੂਟ ਦਾ ਟੇਸਟ ਤਾਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਵਧੀਆ ਹੀ ਹੁੰਦਾ। ਅਤੇ ਕਾਫੀ ਤਰ੍ਹਾਂ ਦੇ, 6 ਤਰ੍ਹਾਂ ਦੇ ਤਾਂ ਇਹਦੇ ਮਗਜ਼ ਪਾਏ ਹੋਏ ਸੀਗੇ, ਕਾਜੂ ਸੀਗੇ ਅਤੇ ਬਦਾਮ ਸੀਗੇ ਅਤੇ ਛੋਲੇ ਸੀਗੇ, ਕਾਲੇ ਛੋਲੇ। ਅਤੇ ਬਾਕੀ ਇਹਦੇ 'ਚ ਉਹ ਸੀਗਾ ਜਿਹੜਾ ਦੁੱਧ ਦਾ ਬਚਿਆ ਹੋਇਆ ਪਨੀਰ ਉਹ ਸੀਗਾ, ਦੇਸੀ ਘਿਓ ਦਾ ਟੇਸਟ ਸੀਗਾ ਵਿੱਚ। ਲੇਕਿਨ ਮੈਂ ਥੋੜ੍ਹਾ ਜਿਹਾ ਸਜਾਵਟ ਕਰ ਰਹੀ ਸੀ, ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆ, ਮੈਂ ਬੱਚਿਆਂ ਨੂੰ ਦੇ ਰਹੀ ਸੀਗੀ ਦੁਪਹਿਰੇ ਚਾਹ ਨਾਲ ਇਹ। ਉਸ ਤੋਂ ਬਾਅਦ ਇੱਕ ਸ਼ਾਮ ਨੂੰ ਰੈਸਪੀ ਬਣਾਉਣੀ ਆ, ਉਹ ਵੀ ਮੈਂ ਵਿੱਚ ਵੀਡੀਓ 'ਤੇ ਐਡ ਕਰੂੰਗੀ। ਅਤੇ ਮੈंने ਬਰਫੀ ਧਰਤੀ, ਮੇਰਾ ਜੇ ਖਾ ਕੇ ਬਰਫੀ ਬਹੁਤ ਜ਼ਿਆਦਾ ਬੁਰਾ ਹਾਲ, ਕਿਉਂਕਿ ਜ਼ਿਆਦਾ ਸਖਤ ਸੀਗੀ ਅਤੇ ਮੇਰੇ ਡਾਈਜੈਸਟ ਨਹੀਂ ਹੁੰਦੀ ਹੈਗੀ ਇਹ। ਜਾਂ ਤਾਂ ਇਹਨੂੰ ਸੁਬਾਹ ਸੁਬਾਹ ਲੈ ਲਏ ਬਸ, ਦੁਪਹਿਰ ਤੋਂ ਬਾਅਦ 'ਚ ਨਾ ਲਵੇ। ਅੱਜ ਹੁਣ ਬਣਾ ਰਹੀ ਸੀ ਮੈਂ ਸ਼ਾਮ ਨੂੰ Panjiri, ਕੜਾਹੀ ਕੜੂਹੀ ਧੋ ਕੇ ਰੱਖਤੀ ਸੀਗੀ ਐਨ ਵਧੀਆ, ਅਤੇ ਚੁੱਲ੍ਹੇ 'ਤੇ ਬਣਾਵਾਂਗੇ ਵੀ। ਭੱਠੀ 'ਤੇ ਤਾਂ ਜ਼ਿਆਦਾ ਮੱਚ ਜਾਂਦੀ ਹੈਗੀ ਕਿਉਂਕਿ ਕੰਟਰੋਲ ਨਹੀਂ ਰਹਿੰਦਾ ਉਹਦੇ 'ਚ। ਮਖਾਣੇ ਸੀ, ਮਖਾਣੇ ਮੈंने ਰੋਸਟ ਕਰ ਲਏ ਸਾਰੇ। ਆਹ ਦੇਖੋ ਮਖਾਣੇ ਰੋਸਟ ਕਰ ਲਏ ਸੀਗੇ। ਅਤੇ ਕਿਉਂਕਿ ਇੱਦਾਂ ਭੁੰਨਦੇ ਨਹੀਂ ਅਤੇ ਬਾਕੀ ਜੇ ਇਹਨੂੰ ਮਤਲਬ ਇੱਦਾਂ ਹੀ ਰੱਖਦੇ ਹਾਂ ਫਿਰ ਇਹ ਸੌਗੀ ਜਿਹੇ ਹੋ ਜਾਂਦੇ, ਥੋੜ੍ਹੇ ਵਧੀਆ ਨਹੀਂ ਲੱਗਦੇ ਹੈਗੇ। ਇਸ ਕਰਕੇ ਮੈਂ ਇਹਨੂੰ ਮਤਲਬ ਗ੍ਰਾਇੰਡ ਹੀ ਕਰ ਲੈਂਦੀ ਹੁੰਦੀ ਹਾਂ। ਸਾਰੇ ਜਿਹੜੇ ਸੀਡਸ ਸੀਗੇ ਮੈਂ ਰੱਖ ਲਏ ਸੀਗੇ ਉਹਦੇ ਵਿੱਚ। ਆਪਦੇ ਹਿਸਾਬ ਨਾਲ ਤੁਸੀਂ ਲੈ ਸਕਦੇ, ਡਰਾਈ ਫਰੂਟ ਜ਼ਿਆਦਾ ਪਾ ਲਏ ਕਿਉਂਕਿ ਸਰਦੀ ਦੇ ਵਿੱਚ ਵਧੀਆ ਲੱਗਦੇ ਨੇ। ਅਤੇ ਬਾਕੀ ਦੁਕਾਨਦਾਰ ਦੇ ਜਦੋਂ ਵੀ ਜਾਂਦੇ ਹਾਂ ਆਪਾਂ, ਉਹ ਆਪਾਂ ਨੂੰ ਜਿੰਨਾ ਆਪਾਂ ਕਹਿੰਦੇ ਹਾਂ ਵੀ ਇੰਨੇ ਘਿਓ 'ਚ ਰਲਾਉਣੀ ਆ, ਉਹ ਐਸਟੀਮੇਟ ਨਾਲ ਆਪਦਾ ਲਾ ਕੇ ਦੱਸ ਦਿੰਦੇ ਨੇ। ਮੈਂ ਇੱਦਾਂ ਨਹੀਂ ਸੀ, ਮੈਂ ਸਿਰਫ 2-4 ਚੀਜ਼ਾਂ ਲਈਆਂ ਸੀ, ਬਾਕੀ ਸਾਰਾ ਡਰਾਈ ਫਰੂਟ ਸੀਗਾ ਜਿਹੜਾ ਘਰੇ ਪਿਆ ਸੀ, ਕੁਛ ਹਜ਼ੂਰ ਸਾਹਿਬ ਤੋਂ ਆਇਆ ਸੀ ਡਰਾਈ ਫਰੂਟ, ਉਹ ਵੀ ਪਿਆ ਸੀ ਸਾਡੇ ਕੋਲ। ਬਾਕੀ ਅਸੀਂ ਇਹਨਾਂ ਦੇ ਪਾਪਾ ਲੈ ਕੇ ਆਏ ਸੀ, ਉਹ ਵੀ ਪਿਆ ਸੀ। ਡਰਾਈ ਫਰੂਟ ਸਾਡੇ ਕੋਲ ਆਲ ਟਾਈਮ ਬਹੁਤ ਸਾਰਾ ਪਿਆ ਹੁੰਦਾ ਗਾ ਘਰੇ, ਅਤੇ ਫਿਰ ਮੈਂ ਤਾਂ ਖਾ ਨਹੀਂ ਸਕਦੀ ਹੁੰਦੀ।
ਤਾਂ ਕਰਕੇ ਬਦਾਮ ਪਾ ਲਏ ਸੀਗੇ ਮੈਂਨੇ ਹਾਫ kg, ਬਦਾਮ ਸਭ ਤੋਂ ਜ਼ਿਆਦਾ ਪਾਏ ਸੀ। ਕਾਜੂ ਮੈਂਨੇ ਪਾਏ ਨਹੀਂ ਕਿਉਂਕਿ ਕਾਜੂ ਗਰਮ ਵੀ ਜ਼ਿਆਦਾ ਨੇਗੇ ਅਤੇ ਕੈਸਟਰੋਲ ਵੀ ਜ਼ਿਆਦਾ ਵਧਾ ਦਿੰਦੇ, ਇਸ ਕਰਕੇ ਮੈਂ ਆਪਦੀ ਮਰਜ਼ੀ ਨੇ ਨਹੀਂ ਪਾਏ ਹੈਗੇ ਕਾਜੂ। ਬਾਕੀ ਸਾਰੇ ਫਰੂਟਸ ਪਾਏ ਸੀਗੇ, ਪੋਪੀ ਸੀਡਸ ਪਾਏ ਸੀਗੇ, ਉਹ ਵੀ ਹਾਫ kg ਦੇ ਬਰਾਬਰ ਪਾਏ ਸੀ, ਬਦਾਮ ਪਾਏ ਸੀ, ਇਹ ਦੋ ਚੀਜ਼ਾਂ ਜ਼ਿਆਦਾ ਪਾਈਆਂ ਸੀਗੀਆਂ। ਕਾਮਰਕਸ ਅਤੇ ਕਾਲੀ ਮਿਰਚ, ਜੋ ਵੀ Panjiri ਦੇ ਵਿੱਚ ਸਮਾਨ ਪੈਂਦਾ ਹੈਗਾ ਕਾਫੀ ਸਾਰਾ ਬਿਲਗੁੱਦ, ਉਹ ਸਾਰਾ ਮੈਂਨੇ ਪਾ ਤਾ ਸੀਗਾ ਇਹਦੇ ਵਿੱਚ। ਬਾਕੀ ਮੈਂ ਮੈਂਸ਼ਨ ਕਰ ਦੂੰਗੀ ਕੀ ਕੀ ਚੀਜ਼ਾਂ ਪਾਈਆਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਨੀਚੇ ਚੈੱਕ ਕਰ ਲਿਓ। ਅਤੇ ਸਾਡੇ ਪੰਜਾਬ ਦੇ ਵਿੱਚ ਨੌਰਥ ਦੇ ਵਿੱਚ ਇੱਦਾਂ ਦੀ ਬਣਾਉਂਦੇ ਨੇ Panjiri, ਬਾਕੀ ਦੇ ਵਿੱਚ ਕਿਸ ਤਰ੍ਹਾਂ ਬਣਾਉਂਦੇ ਨੇ ਉਹ ਵੀ ਦੱਸ ਦਿਓ। ਸਫੈਦ ਮੂਸਲੀ ਵੀ ਪਾਈ ਆ ਵਿੱਚ। ਅਤੇ ਇਹ ਸਾਰੀਆਂ ਚੀਜ਼ਾਂ ਮੈਂ ਇੱਦਾਂ ਹੀ ਲੈ ਆਈ ਸੀਗੀ ਸਾਬਤ, ਕਿਉਂਕਿ ਉਹ ਮਿਲਾਵਟ ਕਈ ਵਾਰੀ ਮਿਲਾਵਟ ਕਰਕੇ ਦੇ ਦਿੰਦੇ ਨੇ। ਮੈਂ ਘਰੇ ਹੀ ਜ਼ਿਆਦਾ ਮੈਨੂੰ ਵਧੀਆ ਲੱਗਦਾ ਹੈਗਾ ਵੀ ਘਰੇ ਪੀਸਣੀ ਆ, ਵੀ ਕਿ ਕੋਈ ਵੀ ਚੀਜ਼ ਦੇ ਵਿੱਚ ਕੋਈ ਵੀ ਜਦੋਂ ਹੁੰਦੀ ਹੈ ਤਾਂ ਦੇਖ ਕੇ ਚੈੱਕ ਸਾਫ਼ ਕਰੀ ਜਾਂਦੀ ਹੈਗੀ। ਇਸ ਕਰਕੇ ਗੂੰਦ ਪਾਈ ਸੀਗੀ ਮੈਂਨੇ, ਗੂੰਦ ਕਹਿੰਦੇ ਵੀ ਵਧੀਆ ਹੁੰਦੀ ਹੈਗੀ। ਆਹ ਗੂੰਦ ਪੀਸ ਰਹੀ ਹਾਂ ਮੈਂ, ਆਹ ਦੇਖ ਇਸ ਤਰ੍ਹਾਂ ਦੀ ਗੂੰਦ। ਇਹ ਨਾ ਗਰਮ ਗਰਮ ਦੇ ਵਿੱਚ ਪਾ ਦੇ, ਬਾਅਦ 'ਚ ਜਦੋਂ ਉਤਾਰਦੇ ਆ ਇਹ ਨਾਲ ਹੀ ਰੋਸਟ ਹੋ ਜਾਂਦੇ ਕਿਉਂਕਿ ਉਹਦੀ ਹੀਟ ਬਹੁਤ ਜ਼ਿਆਦਾ ਹੁੰਦੀ ਹੈਗੀ। ਮੈਂ ਇੱਕ ਨੂੰ ਕਹਿ ਰਹੀ ਸੀ ਮਖਾਣੇ ਖਾ ਲਾ, ਇਹਨਾਂ ਦਾ ਟੇਸਟ ਵੈਸੇ ਫਿੱਕਾ ਹੀ ਹੁੰਦਾ, ਵਧੀਆ ਹੁੰਦਾ ਪਰ। ਅਤੇ ਜਿਹੜਾ ਆਹ ਸੀਗਾ ਸਿਸਟਮ, ਇਹ ਜਿਹੜਾ ਘਿਓ ਸੀਗਾ ਬਹੁਤ ਬੁਰੀ ਤਰੀਕੇ ਨਾਲ ਜੰਮਿਆ ਹੋਇਆ ਸੀ, ਨਿਕਲ ਨਹੀਂ ਰਿਹਾ ਸੀ ਕਿਉਂਕਿ ਜਿਹੜਾ ਕੇਨੀ ਦਾ ਮੂੰਹ ਸੀਗਾ ਉਹ ਘੱਟ ਚੌੜਾ ਸੀਗਾ ਅਤੇ ਜੇ ਗਰਮ ਕਰਦੇ ਸੀ ਉਹ ਮੂਹਰੇ ਅੜ ਜਾਂਦਾ ਸੀ। ਇਸ ਕਰਕੇ ਮੈਂਨੇ ਕਰਦ ਨਾਲ ਕੱਟ ਕੱਟ ਕੇ ਇਹਨੂੰ ਕੱਢਿਆ। ਘਿਓ ਸੀਗਾ ਜਿਹੜਾ ਘਰੇ ਬਣਾਇਆ ਹੋਇਆ ਸੀਗਾ ਮੇਰਾ ਦੇਸੀ ਘਿਓ, 2 ਲੀਟਰ ਸੀਗਾ, 2 ਕਿੱਲੋ, ਲੀਟਰ ਦੇ ਵਿੱਚ ਘੱਟ ਹੁੰਦਾ, ਕਿੱਲੋ ਜ਼ਿਆਦਾ ਸੀ, 2 ਕਿੱਲੋ ਸੀਗਾ ਇਹ। ਮੈਂਨੇ ਕੱਢਿਆ ਦੇਖ ਕੜਛੀ ਨਾਲ, ਫਿਰ ਨਿਕਲਿਆ ਨਹੀਂ ਕੜਛੀ ਨਾਲ ਤਾਂ ਮੇਰੇ ਤੋਂ ਇਹ, ਫਿਰ ਮੈਂ ਇਹਨੂੰ ਕਰਦ ਨਾਲ ਕੱਟ ਕੱਟ ਕੇ ਕੱਢਿਆ। ਇਹ ਜਿਹੜਾ ਜ਼ਿਆਦਾ ਕੜਿਆ ਹੋਇਆ ਘਿਓ ਸੀਗਾ ਜਿਹੜਾ ਪਹਿਲਾਂ ਪੈ ਗਿਆ ਉਹ ਜ਼ਿਆਦਾ ਕੜ ਗਿਆ ਸੀ, ਇਸ ਕਰਕੇ। ਵੈਸੇ ਕੋਈ ਇਸ਼ੂ ਨਹੀਂ ਹੈਗਾ, ਵਧੀਆ ਹੁੰਦਾ ਟੇਸਟ ਕੜੇ ਜੇ ਘਿਓ ਦਾ, ਕੱਚੇ ਦਾ ਖਰਾਬ ਹੋ ਜਾਂਦਾ। ਇਸ ਕਰਕੇ ਜਦੋਂ ਵੀ ਮੈਂ ਘਿਓ ਬਣਾਉਣੀ ਆ ਵਧੀਆ ਐਨ ਪਿਓਰ ਬਣਾਉਣੀ ਆ। ਇਹ ਸਾਡੇ ਘਰ ਦਾ ਵਿਊ ਆ ਕੁਛ, ਨਾਲ ਗੁਰਦੁਆਰਾ ਸਾਹਿਬ ਦਿਸਦੇ ਨੇ। ਅਤੇ ਇੱਦਾਂ ਦਾ ਸਾਡਾ ਘਰ ਹੈਗਾ। ਸ਼ਾਮ ਦਾ ਟਾਈਮ ਹੈਗਾ 4 ਵਜੇ ਦਾ। ਆਟਾ ਪਾਤਾ ਮੈਂਨੇ, ਆਟਾ ਮੈਂ ਐਸਟੀਮੇਟ ਨਾਲ ਹੀ ਪਾਇਆ ਸੀਗਾ ਕਿਉਂਕਿ 2 ਕਿੱਲੋ ਘਿਓ ਦੇ ਵਿੱਚ ਆਟਾ ਘੱਟ ਪਾਇਆ ਸੀ, ਕਿਉਂਕਿ ਜਿਹੜਾ ਸੀ ਡਰਾਈ ਫਰੂਟ ਵਗੈਰਾ ਜਿਹੜਾ ਹੋਰ ਸਮਾਨ ਸੀਗਾ ਉਹ ਜ਼ਿਆਦਾ ਸੀ। ਇਸ ਕਰਕੇ ਫਿਰ ਜਿਹੜਾ ਮਖਾਣੇ ਹੁੰਦੇ ਨੇ ਘਿਓ ਜ਼ਿਆਦਾ ਆਪਦੇ ਵਿੱਚ ਅਬਜ਼ੋਰਬ ਕਰ ਲੈਂਦੇ ਨੇ, ਇਸ ਕਰਕੇ ਆਟਾ ਘੱਟ ਪਾਇਆ ਸੀ। ਜ਼ਿਆਦਾ ਘਿਓ ਵੀ ਨਹੀਂ ਵਧੀਆ ਲੱਗਦਾ, ਫਿਰ ਐਵੇਂ ਤੈਰਦਾ ਜਿਹਾ ਘਿਓ ਵੀ ਗਲੇ ਜਿਹੇ ਨੂੰ ਫੜ ਲੈਂਦਾ, ਇਸ ਕਰਕੇ।
ਹੌਲੀ ਹੌਲੀ ਬਸ ਖੁਰਚਣਾ ਚਲਾਈ ਜਾਓ, ਜਿਹੜੇ ਇਹਦੇ ਲਮਸ ਵਗੈਰਾ ਨੇ ਸਾਰੇ ਵਿੱਚ ਹੀ ਖੁਰ ਜਾਂਦੇ ਨੇ। ਕੰਟੀਨਿਊਸ ਚਲਾਉਣਾ ਪੈਂਦਾ ਵੀ ਇੱਕ ਐਕਸਰਸਾਈਜ਼ ਹੋ ਸਕਦੀ ਆ ਵੀ। ਅਤੇ ਇਹਨੂੰ ਜਦੋਂ ਕੰਟੀਨਿਊ ਚਲਾਉਂਦੇ ਬਾਹਾਂ ਵੀ ਦੁਖਣ ਲੱਗ ਜਾਂਦੀਆਂ ਨੇ ਨਾ, ਖੁਰਚਣਾ ਭਾਰੀ ਹੁੰਦਾ। ਅਤੇ ਇਹ ਤਾਂ ਚੱਲ ਹਾਲੇ ਠੀਕ ਆ, ਅੱਧੇ ਕੁ ਘੰਟੇ ਦਾ ਘੰਟੇ ਦਾ ਕੰਮ ਹੁੰਦਾ ਗਾ। ਜਿਹੜਾ ਮਤਲਬ ਖੋਆ ਹੁੰਦਾ ਜਦੋਂ ਉਹ ਕੱਢਦੇ ਹਾਂ ਦੁੱਧ ਤੋਂ, ਉਹਦਾ ਬਹੁਤ ਜ਼ਿਆਦਾ ਟਾਈਮ ਲੱਗਦਾ, ਅੱਖਾਂ ਮੱਚ ਜਾਂਦੀਆਂ ਧੂੰਏਂ ਨਾਲ, ਇੰਨਾ ਤੇਜ਼ ਤੇਜ਼ ਖੁਰਚਣਾ ਘੁਮਾਉਣਾ ਪੈਂਦਾ। ਅਤੇ ਅਖੀਰ 'ਤੇ ਜਦੋਂ ਬਣ ਜਾਂਦਾ, ਉਸ ਤੋਂ ਬਾਅਦ 'ਚ ਜਿਹੜੇ ਅੱਧੇ ਕੱਚੇ ਜਿਹੇ ਉਹਦੇ ਨਿਕਲਦੇ ਨੇ ਛਿੱਟੇ ਜਿਹੇ, ਉਹ ਬੁਰੇ ਤਰੀਕੇ ਨਾਲ ਬੰਦੇ ਦੇ ਉੱਤੇ ਪੈਂਦੇ ਨੇ ਵੀ ਸਾੜ ਦਿੰਦੇ ਨੇ ਉਹ, ਇਸ ਕਰਕੇ। ਅਤੇ ਇਹਦੇ ਵਿੱਚ ਇੱਦਾਂ ਨਹੀਂ ਹੁੰਦਾ ਹੈਗਾ ਗਾ, ਇਹ ਪ੍ਰੋਸੈਸਿੰਗ ਆ ਜਿਹੜੀ ਇਹ ਥੋੜ੍ਹੀ ਹੈਗੀ, ਘੱਟ ਸਮੇਂ ਲੱਗਦਾ Panjiri ਬਣਾਉਣ 'ਤੇ, ਅਤੇ ਜਿਹੜਾ ਖੋਆ ਕੱਢਣ 'ਤੇ ਬਹੁਤ ਜ਼ਿਆਦਾ ਟਾਈਮ ਲੱਗਦਾ। ਪਹਿਲਾਂ ਮੈਂ ਹੀ ਕੱਢਦੀ, 3-3 ਘੰਟੇ ਬੈਠੀ ਰਹਿੰਦੀ ਘਿਓ ਆਹ ਕੱਢਦੀ ਖੋਆ। ਏਕਨੂਰ ਦੇ ਸਕੂਲ ਦੇ ਵਿੱਚ ਅੱਜ ਕਿਸੇ ਨੇ ਕਲਾਸ ਫੈਲੋ ਦੇ ਦਾ ਬਰਥਡੇ ਸੀਗਾ ਅਤੇ ਉਹਨਾਂ ਦੇ ਸਕੂਲ ਦੇ ਵਿੱਚ ਆ ਵੰਡੀਆਂ ਡਾਇਰੀਆਂ, ਸਕਰੈਪ ਬੁੱਕ। ਵਧੀਆ ਨੇਗੀਆਂ ਇਹ, ਪੇਂਟਿੰਗ ਕਰ ਰਿਹਾ ਬਹੁਤ ਸੋਹਣੇ ਕਲਰ ਜਿਹੇ ਨਿਕਲ ਰਹੇ ਸੀਗੇ, ਮੈਂ ਵੀ ਟਰਾਈ ਕਰਕੇ ਦੇਖਿਆ ਸੀ, ਉਹਦਾ ਨੇਮ ਲਿਖਿਆ ਸੀਗਾ। ਬੱਚਿਆਂ ਨੂੰ ਇਹਨਾਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ, ਖੁਸ਼ ਵੀ ਹੋ ਜਾਂਦੇ ਨੇ। ਚਲੋ ਮੇਰਾ ਵੀ ਇਹਦੇ ਦੋਸਤ ਨੂੰ ਹੈਪੀ ਬਰਥਡੇ, ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ਣ। ਜਿਵੇਂ ਗੁੜੀਆ ਗੀ ਮੈਨੂੰ ਲੱਗਦਾ, ਅਤੇ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਦਿੱਤੀਆਂ ਸੀਗੀਆਂ ਬੁੱਕਸ। ਏਕਨੂਰ ਬਹੁਤ ਜ਼ਿਆਦਾ ਖੁਸ਼ ਹੋਇਆ ਇਹ ਦੇਖ ਕੇ, ਦੇਖ ਰਿਹਾ ਸੀ, ਟਰਾਈ ਕਰ ਰਿਹਾ ਸੀਗਾ, ਚੀਜ਼ਾਂ ਬਣਾ ਰਿਹਾ ਸੀ। ਪਰ ਸਾਹਿਲ ਵੀ ਇਹ ਤੋਂ ਖੋਹ ਰਹੀ ਸੀ, ਵਾਰ ਵਾਰ ਖੋਹ ਰਹੀ ਆ ਉਹ ਤੋਂ। ਲੱਕੜੀ ਦਾ ਇਹ ਬਣੀ ਹੋਈ ਸੀ ਪੈਨਸਲ ਜੀ, ਉਹਦੇ ਨਾਲ ਕੱਢਦੇ ਨੇ ਇਹ। ਹੁਣ ਬਸ ਲਾਸਟ ਸਟੇਜ ਸੀਗੀ ਜਿਹੜੀ ਇਹਦੀ, ਬਣ ਰਿਹਾ ਸੀਗਾ ਘਿਓ, ਮਤਲਬ ਜਿਹੜਾ ਉਹ ਸੀ ਨੀਚੇ ਉਤਾਰਤਾ ਸੀ ਨੇ, ਕੜ ਗਿਆ ਸੀ ਬਿਲਕੁਲ ਜਮ੍ਹਾਂ, ਆਟਾ ਭੁੰਨਿਆ ਗਿਆ ਸੀਗਾ ਚੰਗੀ ਤਰ੍ਹਾਂ ਐਨ। ਆਹ ਦੇਖੋ ਹੁਣ ਕਿੰਨਾ ਪਤਲਾ ਹੈ ਨਾ ਇਹ, ਜਦੋਂ ਦਵਾਈਆਂ ਪੈਣਗੀਆਂ ਦੇਖਿਓ ਤੁਸੀਂ ਕਿੰਨਾ ਮਤਲਬ ਹੋ ਜੂਗਾ। ਸਭ ਤੋਂ ਪਹਿਲਾਂ ਮੈਂਨੇ ਗੂੰਦ ਪਾਤੀ ਵੀ ਚੰਗੀ ਤਰ੍ਹਾਂ ਜਿਹੜੀ ਉਹ ਵਿੱਚ ਰੜ ਜੇ ਜਾਊਗੀ, ਪੂਰੀ ਪੱਕ ਜੂਗੀ ਇਹਦੇ ਵਿੱਚ। ਅਤੇ ਦਵਾਈਆਂ ਨੇ ਸਾਰੀਆਂ, ਕਮਰ ਕਸ ਬਿਲਗੁੱਦਾ ਅਤੇ ਜੋ ਵੀ ਉਹ ਦਿੰਦੇ ਹੁੰਦੇ ਨੇਗੇ ਪੰਸਾਰੀ। ਕਹਿੰਦੇ ਜਾ ਕੇ ਸਾਰੀਆਂ ਚੀਜ਼ਾਂ ਦਾ ਆਪਾਂ ਨੂੰ ਕੁਛ ਪਤਾ ਵੀ ਨਹੀਂ ਹੁੰਦਾ ਵੀ ਕੀ ਕੀ ਚੀਜ਼ਾਂ ਪੈਂਦੀਆਂ ਨੇਗੀਆਂ। ਬਾਕੀ ਡਰਾਈ ਫਰੂਟ ਤਾਂ ਚੱਲ ਆਲ ਸਾਰੇ ਹੀ ਪੈਂਦੇ ਨੇਗੇ, ਪਾ ਦਿੰਦੇ ਹਾਂ ਡਰਾਈ ਫਰੂਟਸ ਤਾਂ। ਬਾਕੀ ਸੱਕ ਸੁੱਕ ਜਿਹੇ ਵੀ ਹੁੰਦੇ ਨੇ, ਕਾਫੀ ਸਾਰੇ ਪੈਂਦੇ ਨੇ ਇਹ ਵੀ ਕਮਰ ਦਰਦ ਵਗੈਰਾ ਜਾਂ ਸਰਦੀ ਦੇ ਵਿੱਚ ਸਿਹਤ ਲਈ ਠੀਕ ਹੁੰਦੇ ਨੇਗੇ। ਬਾਕੀ ਸਾਰਾ ਮੈਂ ਡਰਾਈ ਫਰੂਟ ਪਾਤਾ, ਜਿਹੜੇ ਕੜਵਾ ਜਿਹਾ ਹੋਣ ਵਾਲੀਆਂ ਚੀਜ਼ਾਂ ਨੂੰ ਬਾਅਦ 'ਚ ਪਾਉਂਗੀ। ਕਾਲੀ ਮਿਰਚ ਵੀ ਪਾਈ ਹੈ, ਕਾਲੀ ਮਿਰਚ ਥੋੜ੍ਹੀ ਪਈ ਹੈ ਬੱਚਿਆਂ ਕਰਕੇ, ਅਤੇ ਕਾਲੀ ਮਿਰਚ ਵੀ ਵਧੀਆ ਹੁੰਦੀ ਹੈਗੀ।
ਜਿਹੜੀਆਂ ਸਾਰੀਆਂ ਚੀਜ਼ਾਂ ਦਾ ਬੈਲੈਂਸ ਜਿਹਾ ਹੋ ਜਾਂਦਾ, ਮਤਲਬ ਜ਼ਿਆਦਾ ਮਿੱਠਾ ਵੀ ਨਹੀਂ ਖਾਧਾ ਜਾਂਦਾ। ਅੱਜ ਕੱਲ੍ਹ ਕੋਈ ਖਾਂਦਾ ਹੀ ਨਹੀਂ ਮਿੱਠਾ, ਇਸ ਕਰਕੇ ਮਿੱਠਾ ਮੈਂ ਬਹੁਤ ਜ਼ਿਆਦਾ ਘੱਟ ਪਾਉਂਦੀ ਹੁੰਦੀ ਹਾਂ। ਚਾਹ 'ਚ ਵੀ ਹਰ ਇੱਕ ਚੀਜ਼ ਅਸੀਂ ਘੱਟ ਮਿੱਠੀ ਖਾਣਾ ਹਲ ਕਰਦੇ ਹਾਂ, ਪਸੰਦ ਕਰਦੇ ਹੈਗੇ। ਅਤੇ ਲਾਸਟ 'ਤੇ ਰਹਿ ਗਿਆ ਸੀਗਾ ਨਾਰੀਅਲ ਗ੍ਰੇਟ ਕੀਤਾ ਹੋਇਆ, ਬਸ ਇਹ ਪਾਉਣਾ ਸੀਗਾ। ਅਤੇ ਚੀਨੀ ਜਮਾਂ ਲਾਸਟ ਤੋਂ ਪੈਂਦੀ ਹੁੰਦੀ ਹੈ, ਕਿਉਂਕਿ ਚੀਨੀ ਜਿਹੜਾ ਪਾਣੀ ਛੱਡ ਦਿੰਦੀ ਹੈ, ਇਸ ਕਰਕੇ ਚੀਨੀ ਜਦੋਂ ਟੈਂਪਰੇਚਰ ਠੀਕ ਹੋ ਜਾਂਦਾ ਸਾਰੇ ਸਮਾਨ ਦਾ, ਉਦੋਂ ਵਿੱਚ ਬਾਅਦ 'ਚ ਪਾਉਂਦੇ ਹੈਗੇ, ਕਿਉਂਕਿ ਹੀਟ ਦੇ ਵਿੱਚ ਤਾਂ ਇੰਨੀ 'ਚ ਜਿਹੜੀ ਹੈਗੀ ਚੀਨੀ ਖਰਾਬ ਕਰ ਦਿੰਦੀ ਹੈਗੀ। ਇਸ ਕਰਕੇ ਕੁਛ ਲੋਕ ਸ਼ੱਕਰ ਪਾਉਂਦੇ ਨੇਗੇ, ਵੈਸੇ ਸ਼ੱਕਰ ਤਾਂ ਨਹੀਂ ਮੈਨੇ ਪਾਈ ਹੈਗੀ ਗੀ, ਅਤੇ ਇਸ ਕਰਕੇ ਮੈਂ ਤਾਂ ਚੀਨੀ ਪਾਉਂਦੇ, ਦੇਸੀ ਚੀਨੀ ਕਹਿ ਦਿੰਦੇ ਨੇ ਉਹਨੂੰ, ਦੇਸੀ ਚੀਨੀ ਕਹਿੰਦੇ, ਦੇਸੀ ਖੰਡ ਉਹ ਪਾਈ ਆ। ਕੋਕੋਨਟ ਵੀ ਪਾਤਾ। ਮੰਮੀ ਮੇਰੀ ਹੈਲਪ ਕਰ ਰਹੇ ਸੀਗੇ ਨਾਲ ਨਾਲ ਮੇਰੇ, ਕਿਉਂਕਿ ਇੰਨੀਆਂ ਫਾਸਟ ਦੇ ਲਾਸਟ ਦੇ ਵਿੱਚ ਸੌਗੀ ਰਹਿ ਗਈ ਸੀ, ਮਤਲਬ ਦਾਖਾਂ, ਅਤੇ ਅਸੀਂ ਪਾ ਰਹੇ ਸੀਗੇ। ਹਾਲੇ ਵੀ ਮਤਲਬ ਹੀਟ ਇਹਦੀ ਬਹੁਤ ਜ਼ਿਆਦਾ ਸੀ, ਇਸ ਕਰਕੇ ਬਸ ਇਹ ਪਾ ਤੀਆਂ। ਹੁਣ ਅਸੀਂ ਨੇ ਮਿਕਸ ਕਰਕੇ Panjiri ਡਨ ਹੋ ਗਈ, ਬਣ ਗਈ। ਸ਼ੱਕਰ ਪਾ ਦਾਂਗੇ ਹੁਣ, ਮਤਲਬ ਸ਼ੱਕਰ ਨਹੀਂ, ਦੇਸੀ ਖੰਡ ਕਹਿੰਦੇ ਨੇ ਇਹਨੂੰ। ਇਹ ਬੂਰਾ ਜਿਹਾ ਹੀ ਹੁੰਦਾ ਗਾ ਖੰਡ ਦਾ, ਮਿੱਠੀ ਘੱਟ ਹੁੰਦੀ ਹੈ ਨੋਰਮਲ ਖੰਡ ਦੇ, ਜਿਹੜੀ ਆਪਾਂ ਚਾਹ ਬਣਾਉਂਦੇ ਹਾਂ ਉਸ ਖੰਡ ਦੇ ਮੁਕਾਬਲੇ ਖੰਡ ਜਿਹੜੀ ਹੁੰਦੀ ਹੈਗੀ ਮਿੱਠੀ ਘੱਟ ਹੁੰਦੀ ਹੈਗੀ। ਮਿਕਸ ਕਰਨਾ ਵੀ ਮਤਲਬ ਮੋਢੇ ਮਤਲਬ ਦਰਦ ਕਰਨ ਲੱਗ ਗਏ ਸੀਗੇ, ਸ਼ੋਲਡਰ ਕਾਫੀ ਮਤਲਬ ਜ਼ੋਰ ਲੱਗਦਾ ਇਸ ਤਰ੍ਹਾਂ ਮਿਕਸ ਕਰਦੇ। ਦੇਖਣ ਨੂੰ ਇਹ ਲੱਗਦਾ ਹੋਣਾ ਤੁਹਾਨੂੰ ਵੀ ਥੋੜ੍ਹਾ, ਇਹ 5-6 ਕਿੱਲੋ ਸਮਾਨ ਸੀਗਾ ਸਾਰਾ ਬਣ ਜਾਂਦਾ ਇੰਨਾ ਇੰਨਾ, ਕਿਉਂਕਿ ਕਾਫੀ ਸਾਰਾ ਹੁੰਦਾ ਗਾ, 2 ਕਿੱਲੋ ਘਿਓ, 2 ਕਿੱਲੋ ਆਟਾ, ਹੋਰ ਲਟਰਮ ਪਟਰਮ ਜਿੰਨਾ ਵੀ ਹੁੰਦਾ ਸਾਰਾ ਪਾਉਂਦੇ ਹਾਂ। Panjiri ਸੀਗੀ ਜਿਹੜੀ ਬਣ ਗਈ, ਇਹੋ ਜਿਹੀ ਇਹਦੀ ਲੁੱਕ ਆ ਗਈ, ਕਿਉਂਕਿ ਚੀਜ਼ਾਂ ਸੀ ਜਿਹੜੀਆਂ ਮੈਂਨੇ ਪੀਸਤੀਆਂ, ਗ੍ਰਾਇੰਡ ਕਰਤੀਆਂ ਸੀਗੀਆਂ। ਅੱਧੇ ਤਾਂ ਕਈ ਵਾਰੀ ਲੋਕ ਇੱਦਾਂ ਹੀ ਪਾ ਲੈਂਦੇ ਆ, ਦਿਖਦੀਆਂ ਜਿਹੀ ਰਹਿੰਦੀਆਂ ਨੇ ਉਹ, ਅਤੇ ਫਿਰ ਨਾ ਬੱਚੇ ਉਹ ਦਿਸਦੀਆਂ ਰਹਿੰਦੀਆਂ ਨੇ, ਬੱਚੇ ਕੱਢ ਕੇ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਮੈਂ ਪਾਊਡਰ ਹੀ ਬਣਾ ਦਿੰਦੀ ਉਹਨਾਂ ਦਾ ਵੀ ਇਹਨਾਂ ਨੂੰ ਦਿਸਣ ਹੀ ਨਾ। ਅਤੇ ਉੱਧਰ ਬਣਾਇਆ ਸੀਗਾ ਮੰਮੀ ਕੋਲੇ ਚੁੱਲ੍ਹੇ 'ਤੇ। ਹੁਣ ਮੈਂ ਰੱਖਦੀ ਇਹਨੂੰ ਅੰਦਰ, ਜਦੋਂ ਠੰਡੀ ਹੋ ਗਈ ਇਸ ਕਰ ਫਿਰ ਮੈਂ ਬਾਅਦ 'ਚ ਇਹਨੂੰ ਕਿਸੇ ਵੱਡੇ ਸਾਰੇ ਬਰਤਨ ਦੇ ਵਿੱਚ ਪਾ ਦੂੰਗੀ। ਇਹ ਮੈंने ਇੱਧਰ ਸਾਈਡ 'ਤੇ ਸਟੋਰ ਜੇ ਕੰਨੀ ਲਗਾਤੀ ਸੀ, ਕਿਉਂਕਿ ਮੈਂ ਤਾਂ ਉੱਥੇ ਕਾਹਲੀ ਦੇ ਵਿੱਚ ਕੰਮ ਕਰਦੀ। Panjiri ਬਣ ਕੇ ਬਿਲਕੁਲ ਤਿਆਰ ਆ ਗਈ, ਜਿਹਨੇ ਖਾਣੀ ਆ ਤਾਂ ਆ ਜਿਓ।